ਪੰਜਾਬ, ਖੂਬਸੂਰਤ ਪੰਜਾਬ, ਖੂਬਸੂਰਤੀ ਤਾਂ ਅੱਜ ਵੀ ਝਲਕਦੀ ਹੈ, ਪਰ ਉਹ ਝਲਕ ਤਾਂ ਗੁੰਮ ਹੋ ਗਈ ਜਿਹੜੀ ਵੰਡ ਤੋਂ ਪਹਿਲਾਂ ਸੀ। ਪੰਜ ਦਰਿਆ ਤੇ ਪੰਜ ਡਿਵੀਜ਼ਨਾਂ। ਹੁਣ ਕੀ ਹੈ? ਇਸ ਸੂਬੇ ਦੇ ਕਈ ਟੋਟੇ, ਦਰਿਆ ਤੇ ਡਿਵੀਜ਼ਨਾਂ ਦੇ ਟੋਟੇ। ਕਿਹੜੇ ਟੋਟੇ? ਚਲੋ ਚਲੋ ਭਾਲਦੇ ਹਾਂ ਉਹ ਪਗਡੰਡੀ। ਪਹਿਲਾਂ ਦਰਿਆਵਾਂ ਦੀ ਝਲਕ, ਜਿਹਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ। ਬਰਤਾਨੀਆ ਹਕੂਮਤ ਨੇ ਪੰਜਾਬ ਦੋ ਮੁਲਕਾਂ 'ਚ ਵੰਡਤਾ। ਜਿਹੜਾ ਭਾਰਤ ਦੇ ਹਿੱਸੇ ਆਇਆ, ਉਹ ਬਣ ਗਿਆ ਚੜ੍ਹਦਾ ਪੰਜਾਬ, ਤੇ ਜਿਹੜਾ ਪਾਕਿਸਤਾਨ ਦੇ ਹਿੱਸੇ ਆਇਆ, ਉਹ ਆਖਿਆ ਗਿਆ ਲਹਿੰਦਾ ਪੰਜਾਬ। ਦਰਿਆ ਵੀ ਵੰਡ ਦੀ ਸੂਲੀ ਚੜ੍ਹ ਗਈ। ਪੰਜ ਦਰਿਆਵਾਂ ਦੇ ਦੋ ਟੋਟੇ, ਲਹਿੰਦੇ ਪੰਜਾਬ ਦੀ ਜਲਧਾਰਾ, ਸਿਆਲਕੋਟ, ਲਾਹੌਰ ਤੇ ਮਿੰਟਗੁਮਰੀ ਦੇ ਜ਼ਿਲ੍ਹੇ, ਨਾਲ ਹੀ ਬਹਾਵਲਪੁਰ ਰਿਆਸਤ। ਮਤਲਬ ਢਾਈ ਦਰਿਆ ਪਾਕਿਸਤਾਨ ਕੋਲ ਤੇ ਢਾਈ ਦਰਿਆ ਭਾਰਤ ਦੇ ਕੋਲ। ਲੋਕ ਗੀਤ ਸੁਣ ਲਓ, ਗੂੰਜਦੀਆਂ ਨੇ ਆਵਾਜ਼ਾਂ ਅਜ਼ੀਮ ਸ਼ਹਾਦਤਾਂ ਦੇ ਨਾਲ, ਅਜ਼ੀਮ ਸ਼ਹਾਦਤਾਂ ਦੇ ਨਾਲ ਜੁੜੇ ਹੋਏ ਰਾਵੀ ਦਰਿਆ ਦੀਆਂ। ਹੁਣ ਡਿਵੀਜ਼ਨਾਂ ਵੱਲ ਝਾਤ। ਪੰਜ ਡਿਵੀਜ਼ਨਾਂ ਤੇ 29 ਜ਼ਿਲ੍ਹੇ। ਜ਼ਿਲ੍ਹੇ ਵੀ ਵੰਡੇ ਗਏ ਤੇ ਡਿਵੀਜ਼ਨਾਂ ਵੀ। ਕਿਹੜੀਆਂ ਡਿਵੀਜ਼ਨਾਂ ਸਨ? ਡਿਵੀਜ਼ਨ ਲਾਹੌਰ, ਅੰਬਾਲਾ, ਰਾਵਲਪਿੰਡੀ, ਜਲੰਧਰ ਤੇ ਮੁਲਤਾਨ। ਇਹ ਵੀ ਵੰਡਤੀਆਂ, ਕੁਝ ਭਾਰਤ ਦੇ ਹਿੱਸੇ ਤੇ ਕੁਝ ਪਾਕਿਸਤਾਨ ਦੇ ਹਿੱਸੇ। ਇੱਕ ਚੜ੍ਹਦਾ ਪੰਜਾਬ ਤੇ ਦੂਜਾ ਲਹਿੰਦਾ ਪੰਜਾਬ। ਦੋਵੇਂ ਮਿਲਾ ਕੇ ਜੰਮੂ, ਕਸ਼ਮੀਰ, ਰਾਜਸਥਾਨ ਦਾ ਕੁਝ ਹਿੱਸਾ, ਹਿਮਾਚਲ, ਹਰਿਆਣਾ ਤੇ ਕੁਝ ਹਿੱਸਾ ਦਿੱਲੀ ਦਾ। ਹੁਣ ਝਾਤ ਮਾਰੋ, ਕਿੱਡਾ ਵੱਡਾ ਸੀ ਮੇਰਾ ਖੂਬਸੂਰਤ ਪੰਜਾਬ। ਪਰ ਹੁਣ ਕੀ ਹੈ? ਮੁੱਠੀ ਭਰ, ਮੁੱਠੀ ਭਰ ਰਹਿ ਗਿਆ, ਮੁੱਠੀ ਭਰ ਰਹਿ ਗਿਆ ਇੱਕ ਸੋਹਣਾ ਜਿਹਾ ਪੰਜਾਬ।
ਪਹਿਲਾਂ ਅੰਬਾਲਾ ਡਿਵੀਜ਼ਨ ਦੀ ਜਾਤ। ਕਿੰਨੀ ਵੱਡੀ ਸੀ ਅੰਬਾਲਾ ਡਿਵੀਜ਼ਨ? ਕਿਹੜੇ ਕਿਹੜੇ ਜ਼ਿਲ੍ਹੇ ਸੀਗੇ? ਉਹ ਸੀਗੇ ਗੁੜਗਾਂਵ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਤੇ ਅੰਬਾਲਾ। ਕੁੱਲ ਛੇ ਜ਼ਿਲ੍ਹੇ, ਪੂਰੀ ਦੀ ਪੂਰੀ ਡਿਵੀਜ਼ਨ ਭਾਰਤ ਦੇ ਹਿੱਸੇ। ਤੇ ਦੂਜੀ ਡਿਵੀਜ਼ਨ, ਦੂਜੀ ਡਿਵੀਜ਼ਨ ਸੀ ਰਾਵਲਪਿੰਡੀ। ਕਿਹੜੇ ਕਿਹੜੇ ਸ਼ਾਮਿਲ ਸਨ? ਜੇਹਲਮ, ਗੁਜਰਾਤ, ਰਾਵਲਪਿੰਡੀ, ਸ਼ਾਹਪੁਰਾ, ਅਟਕ ਤੇ ਮੀਆਂਵਾਲੀ। ਇਹ ਪਾਕਿਸਤਾਨ ਦੇ ਹਿੱਸੇ। ਤੀਜੀ ਡਿਵੀਜ਼ਨ ਜਲੰਧਰ ਤੇ ਜ਼ਿਲ੍ਹਾ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ ਤੇ ਕਾਂਗੜਾ। ਇਹ ਆਏ ਭਾਰਤ ਦੇ ਹਿੱਸੇ। ਇਸੇ ਹੀ ਤਰ੍ਹਾਂ ਮੁਲਤਾਨ ਡਿਵੀਜ਼ਨ, ਇਹ ਵੀ ਪਾਕਿਸਤਾਨ ਦੇ ਹਿੱਸੇ। ਲਾਇਲਪੁਰ, ਮੁਜ਼ੱਫਰਗੜ੍ਹ, ਮੁਲਤਾਨ, ਝੰਗ ਤੇ ਡੇਰਾ ਗਾਜ਼ੀ ਖਾਂ। ਦਰਿਆਵਾਂ ਦੇ ਵਾਂਗਰ ਦੋ ਦਰਿਆ ਪਾਕਿਸਤਾਨ ਦੇ ਹਿੱਸੇ ਤੇ ਦੋ ਦਰਿਆ ਭਾਰਤ ਦੇ ਹਿੱਸੇ। ਇੱਕ ਦਰਿਆ ਦਾ ਅੱਧਾ ਹਿੱਸਾ ਉਧਰ ਤੇ ਅੱਧਾ ਹਿੱਸਾ ਇੱਧਰ, ਢਾਈ ਢਾਈ ਦਰਿਆ। ਹੁਣ ਕਰਦੇ ਹਾਂ ਉਸ ਡਿਵੀਜ਼ਨ ਦੀ ਗੱਲ, ਜਿਹੜੀ ਕੁਝ ਲਹਿੰਦੇ ਪੰਜਾਬ ਦਾ ਹਿੱਸਾ ਬਣੀ ਤੇ ਕੁਝ ਚੜ੍ਹਦੇ ਪੰਜਾਬ ਦਾ। ਉਹ ਕਿਹੜੀ ਡਿਵੀਜ਼ਨ ਹੈ? ਉਹ ਡਿਵੀਜ਼ਨ ਹੈ ਲਾਹੌਰ। ਕੁੱਲ ਛੇ ਜ਼ਿਲ੍ਹੇ, ਚਾਰ ਪਾਕਿਸਤਾਨ ਦੇ ਕੋਲ ਤੇ ਦੋ ਭਾਰਤ ਦੇ ਕੋਲ। ਪਹਿਲਾਂ ਚੜ੍ਹਦੇ ਪੰਜਾਬ 'ਚ, ਚੜ੍ਹਦੇ ਪੰਜਾਬ 'ਚ ਨੇ ਅੰਮ੍ਰਿਤਸਰ ਤੇ ਗੁਰਦਾਸਪੁਰ। ਤੇ ਲਹਿੰਦੇ ਪੰਜਾਬ ਕੋਲ, ਲਹਿੰਦੇ ਪੰਜਾਬ ਕੋਲ ਨੇ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ। ਹੁਣ ਇੱਕ ਜਾਤ ਵੰਡ ਦੇ ਵੱਲ। ਪੰਜਾਬ ਆਜ਼ਾਦ ਹੋਇਆ ਸੀ ਕਿ ਗੁਲਾਮ? ਕਿਉਂ ਛੱਡ ਕੇ ਦੂਜੇ ਮੁਲਕਾਂ ਵੱਲ ਮੂੰਹ ਕਰ ਰਹੀ ਹੈ ਨੌਜਵਾਨ ਪੀੜ੍ਹੀ? ਦੁੱਧ, ਘਿਓ, ਬਾਜਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਕੀ ਪੰਜਾਬ ਵਰਗਾ ਮਾਹੌਲ ਮਿਲਦਾ ਦੂਜੇ ਮੁਲਕਾਂ 'ਚੋਂ? ਸ਼ਾਇਦ ਨਹੀਂ। ਜਾਂ ਫਿਰ ਜਨਮ ਭੂਮੀ ਨੂੰ ਭੁੱਲ ਗਏ ਡਾਲਰਾਂ ਦੀ ਦੌੜ ਦੇ ਵਿੱਚ। ਹਾਂ, ਇਹ ਵੀ ਹੋ ਸਕਦਾ ਹੈ। ਪਰ ਉਹ ਦੁੱਖ ਦਰਦ ਅੱਜ ਵੀ ਬਕਦਾ ਹੈ। 47 ਦਾ ਦੁੱਖ ਦਰਦ ਜਿਹੜਾ ਸਾਡੇ ਵਡਕਾਂ ਨੇ ਝੱਲਿਆ ਸੀ, ਭਰੇ ਭਰਾਏ ਘਰ ਬੇਘਰ ਹੋ ਗਏ। ਜ਼ਮੀਨ ਜਾਇਦਾਦ ਕਿੱਥੇ ਹੈ ਤੇ ਕਿਹਨਾਂ ਦੇ ਹੱਥ 'ਚ ਹੈ? ਇਹ ਜ਼ਖਮ ਤਾਂ ਭਰੇ ਗਏ, ਪਰ ਉਹ ਜ਼ਖਮ, ਆਪਣਿਆਂ ਤੋਂ ਵਿਛੜਿਆਂ ਦੇ ਜ਼ਖਮ, ਘਰ ਤੋਂ ਨਿਖੜਿਆਂ ਦੇ ਜ਼ਖਮ, ਯਾਰਾਂ ਬੇਲੀਆਂ ਤੇ ਕੋਹਾਂ ਦੀ ਦੂਰੀ ਦੇ ਜ਼ਖਮ, ਉਹ ਨਹੀਂ ਭੁੱਲਦੇ ਤੇ ਨਾ ਹੀ ਹੁੰਦੇ ਨੇ ਉਹ ਅੱਖਾਂ ਤੋਂ ਓਹਲੇ।